ਕਰੈਕਟਰ ਦਾ ਵੀ ਬਹੁਤ ਵਧੀਆ ਨਹੀਂ ਹੈਗਾ। ਤੇ ਜਿਹੜਾ ਇਹਦਾ ਮੁੰਡਾ ਵਾ, ਉਹਦੇ ਨਾਲ ਮੇਰੀ ਗੱਲਬਾਤ ਹੋਈ ਸੀ। ਮੈਂ ਇਹਨੂੰ ਕਿਹਾ ਸੀ, ਮੈਂ ਕੋਈ ਗੱਲ ਨਹੀਂ ਵੀ ਇਨਵੈਸਟੀਗੇਸ਼ਨ ਕਰੋ ਤੁਸੀਂ, ਕੋਈ ਗੱਲ ਨਹੀਂ ਵੀ ਬਾਅਦ ਚੋਂ ਬੈਠ ਕੇ ਗੱਲ ਕਰ ਲੈਂਦੇ। ਪਰ ਹੁਣ ਸਾਰੀ ਇਹ ਜਿਹੜੇ ਕਰ ਰਿਹਾ, ਸਾਡੀ ਐਸਐਚਓ ਨਹੀਂ ਸੁਣ ਰਿਹਾ, ਸਾਡੇ ਡੀਐਸਪੀ ਨਹੀਂ ਸੁਣ ਰਿਹਾ, ਸਾਡੀ MLA ਨਹੀਂ ਸੁਣ ਰਿਹਾ। ਉਹ ਕਾਗਜ਼ਾਂ ਦੇ ਵਿੱਚ ਉਹ ਕਾਗਜ਼ਾਂ ਦੇ ਵਿੱਚ ਇਹਨਾਂ ਨੇ ਅਮਾਉਂਟ ਪਾਈ ਹੋਈ ਆ ਆਪਣੇ ਅਕਾਊਂਟਾਂ ਦੇ ਵਿੱਚ। ਉਹਨਾਂ ਕੋਲੇ ਵੀਡੀਓਜ਼ ਵਗੈਰਾ ਸਾਰਾ ਕੁਝ ਹੈਗਾ, ਪ੍ਰੂਫ ਹੈਗੇ ਨੇ। ਤੇ ਇਹ ਝੂਠ ਤੂਫਾਨ ਬੋਲ ਰਿਹਾ, ਕਹਿੰਦਾ ਮੈਂ ਇੱਥੇ ਹੈ ਨਹੀਂ ਸੀਗਾ, ਇਹ ਜਾਂਦਾ ਮਾਰ।
ਐਫ I ਦਰਜ ਕੀਤੀ ਆ। ਮੈਨੂੰ ਮਹੀਨਾ ਹੋ ਗਿਆ, ਮੈਂ ਕਿਸੇ ਦੇ ਘਰੇ ਜਾ ਕੇ ਕਦੇ ਕਿਤੇ ਪੈਂਦਾ, ਕਦੇ ਕਿਤੇ ਪੈਂਦਾ। ਮੈਨੂੰ ਵੀ ਉਹਦਾ ਟੈਲੀਫੋਨ ਧਮਕਾਉਂਦੀ ਆ ਵੀ ਮੈਂ ਤੈਨੂੰ ਜਾਨੋਂ ਮਾਰ ਦੇਣੀ, ਨਹੀਂ ਤਾਂ ਇੱਥੋਂ ਚਲਾ ਜਾ, ਵੀ ਅਸੀਂ ਕੋਠੀ ਨਹੀਂ ਛੱਡਣੀ ਹੈਗੀ। ਮੈਂ ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਦਾ ਤੇ ਕੁਲਦੀਪ ਸਿੰਘ ਧਾਲੀਵਾਲ ਨੂੰ, ਅਸੀਂ ਕੋਠੀ ਤੇ ਆਪਣੀ ਕੋਠੀ ਸੰਭਾਲ ਕੇ ਗਏ ਸੀਗੇ, ਲੇਕਿਨ ਛੇ ਕੁ ਮਹੀਨੇ ਪਹਿਲਾਂ ਸਾਨੂੰ ਪਤਾ ਲੱਗਿਆ ਵੀ ਉਹਨੇ ਫੇਕ ਕਾਗਜ਼ ਬਣਾ ਕੇ ਮੇਰੇ ਜਾਅਲੀ ਐਫੀਡੇਵਿਟ ਕਢਵਾ ਕੇ, ਸਾਈਨ ਕਰਾ ਕੇ, ਯਾਨੀ ਕੋਠੀ ਆਪਣੇ ਨਾਂ ਤੇ ਇਕਰਾਰਨਾਮਾ ਕਰ ਕਰ ਲਿਆ। ਛੇ ਬੰਦੇ, ਛੇ ਸੱਤ ਬੰਦੇ ਉਹਦੇ ਨਾਲ ਹੋਰ ਨੇ। ਇੱਕ ਹੈਗਾ ਹਰਜੀਤ ਸਿੰਘ ਅਹ, ਆਪਣੇ ਮਾਨਾ ਦਾ। ਉਹ ਸਾਰੇ ਰਲ ਕੇ ਮਤਲਬ ਕਬਜ਼ਾ ਕਰ ਲਿਆ। ਮੇਰੇ ਮੇਰੇ ਬੇਟੇ ਨੂੰ ਪਤਾ ਲੱਗਿਆ, ਉਹਨੇ ਆ ਕੇ ਕਾਗਜ਼ ਕਢਾਏ ਇੱਥੋਂ ਵੀ ਇਹਦਾ ਇਸ ਤਰ੍ਹਾਂ ਮੈਂ ਕਰੀ ਬੈਠੀ ਹੈ। ਜਦੋਂ ਆਇਆ ਤਾਂ ਛੇ ਸੱਤ ਬੰਦੇ ਮਤਲਬ ਮਕਾਨ ਦੇ ਵਿੱਚ ਬੈਠੇ ਸੀ ਤੇ ਉਸ ਤੋਂ ਬਾਅਦ ਉਹ ਚਲਾ ਗਿਆ। ਉਹਨੂੰ ਡਰਾਇਆ ਧਮਕਾਇਆ, ਕਹਿੰਦੀ ਮੈਂ ਗੋਲੀ ਮਾਰ ਦੂੰ, ਮੈਂ ਇਹ ਕੋਠੀ ਅਸੀਂ ਖਰੀਦ ਲਈ ਤੇਰੇ ਫਾਦਰ ਕੋਲੋਂ ਇਕਤਾਲੀ ਲੱਖ ਦੀ, ਜਦ ਕਿ ਮੈਂ ਕੋਈ ਪੈਸਾ ਨਹੀਂ ਉਹਨਾਂ ਕੋਲ ਲਿਆ, ਕੁਛ ਨਹੀਂ। ਤੇ ਉਹ ਤੋਂ ਬਾਅਦ ਅਸੀਂ ਰਿਪੋਰਟਾਂ ਕੀਤੀਆਂ ਸਾਰੇ ਐਸਐਸਪੀ ਆਪਣੇ ਜਗਰਾਉਂ, ਡੀਐਸਪੀ ਮੁੱਲਾਂਪੁਰ, ਸੁਧਾਰ ਥਾਣੇ 'ਚ ਕੀਤੀ ਤੇ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਨੂੰ ਮਿਲ ਕੇ ਆਏ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਦੋ ਦਿਨ 'ਚ ਹੀ ਟੈਲੀਫੋਨ ਆਊਗਾ, ਲੇਕਿਨ ਸਾਨੂੰ ਕੋਈ ਉਹਦਾ ਉਹਨਾਂ ਦਾ ਟੈਲੀਫੋਨ ਨਹੀਂ ਆਇਆ। ਸਿਰਫ ਉਹਨੇ ਇੱਕ ਪੜਤਾਲ ਹੀ ਕੀਤੀ ਹੈ, ਕੋਈ ਮਤਲਬ ਅੱਗੇ ਕਾਰਵਾਈ ਨਹੀਂ ਕੀਤੀ ਹੈਗੀ ਤੇ ਨਾ ਕੋਈ ਉਹਨਾਂ ਦੇ ਵਿਰੁੱਧ ਐਫ ਆਈ ਦਰਜ ਕੀਤੀ ਆ। ਮੈਨੂੰ ਮਹੀਨਾ ਹੋ ਗਿਆ, ਮੈਂ ਕਿਸੇ ਦੇ ਘਰੇ ਜਾ ਕੇ ਕਦੇ ਕਿਤੇ ਪੈਂਦਾ, ਕਦੇ ਕਿਤੇ ਪੈਂਦਾ। ਮੈਨੂੰ ਵੀ ਉਹਦਾ ਟੈਲੀਫੋਨ ਧਮਕਾਉਂਦੀ ਆ ਵੀ ਮੈਂ ਤੈਨੂੰ ਜਾਨੋਂ ਮਾਰ ਦੇਣੀ, ਨਹੀਂ ਤਾਂ ਇੱਥੋਂ ਚਲਾ ਜਾ, ਵੀ ਅਸੀਂ ਕੋਠੀ ਨਹੀਂ ਛੱਡਣੀ ਹੈਗੀ। ਮੈਂ ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਦਾ ਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਕਿ ਸਾਡੀ ਰੱਖਿਆ ਕੀਤੀ ਜਾਵੇ, ਮੈਨੂੰ ਕੋਠੀ ਵਾਪਸ ਦਿਲਵਾਈ ਜਾਵੇ। ਜੇ ਨਾ ਦਿਲਵਾਈ, ਮੈਂ ਵੀਹ ਦਿਨ ਦਾ ਅਲਟੀਮੇਟਮ ਦਿੰਦਾ, ਮੈਂ ਆਪਣੇ ਆਪ ਨੂੰ ਅੱਗ ਲਾ ਕੇ ਮੰਨ ਲਿਆ ਉੱਥੇ ਕੋਠੀ ਦੇ ਵਿੱਚ ਸੜ ਜਾਣਾ। ਮੇਰੀ ਕੋਠੀ ਉਹਨਾਂ ਕੋਲੋਂ ਖਾਲੀ ਕਰ ਜਾਈ ਕਰਾਈ ਜਾਵੇ, ਮੈਨੂੰ ਉੱਥੇ ਵਾਪਸ ਭੇਜਿਆ ਜਾਵੇ ਕੋਠੀ ਦੇ ਵਿੱਚ। ਸਾਡੀ ਸੁਣਵਾਈ ਨਹੀਂ ਹੋ ਰਹੀ ਇਹ ਗੱਲ। ਮੈਂ ਸਪੈਸ਼ਲ ਜਦੋਂ ਵੋਟਾਂ ਪਈਆਂ, ਮੈਂ ਸਪੈਸ਼ਲ ਕੈਨੇਡਾ ਤੋਂ ਆਪਣੇ ਫੈਮਿਲੀ ਨਾਲ ਲੈ ਕੇ ਵੋਟ ਪਾਉਣ ਆਇਆ ਇਹਨਾਂ ਨੂੰ ਕਿ ਸਾਡੀ ਇਹ ਰੱਖਿਆ ਕਰਨਗੇ ਆਮ ਪਾਰਟੀ, ਪਰ ਇਹ ਉਲਟਾ ਹੀ ਹੋ ਰਿਹਾ। ਸਾਡੀਆਂ ਜਾਇਦਾਦਾਂ ਐਨ ਆਰ I ਦੀਆਂ ਜਾਇਦਾਦਾਂ ਜ਼ਬਤ ਹੋ ਰਹੀਆਂ ਨੇ, ਕੋਈ ਕਾਰਵਾਈ ਨਹੀਂ। ਜੇ ਸਖਤ ਤੋਂ ਸਖਤ ਇਹਨਾਂ ਦੀ ਕਾਰਵਾਈ ਹੁੰਦੀ। ਪਹਿਲਾਂ ਜਗਰਾਵਾਂ ਦੀ ਕੋ ਕੋਠੀ ਸੀਗੀ, ਉਹਤੇ ਕਬਜ਼ਾ ਕੀਤਾ, ਲੇਕਿਨ ਉਹਨਾਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕੋਠੀ ਦਾ ਕਬਜ਼ਾ ਤਾਂ ਉਹਨਾਂ ਨੇ ਲੈ ਲਿਆ, ਲੇਕਿਨ ਜਿਹੜੇ ਬੰਦੇ ਸੀ ਉਹਨਾਂ ਤੇ ਕੋਈ ਕਬਜ਼ਾ ਕੋਈ ਕੋਈ ਕੀਤਾ ਨਹੀਂ, ਇਹਨਾਂ ਨੇ ਕਾਰਵਾਈ ਨਹੀਂ ਕੀਤੀ ਹੈਗੀ। ਜੇ ਇਹਨਾਂ ਦੇ ਕੋਈ ਸਖਤ ਕਾਰਵਾਈ ਕੀਤੀ ਹੋਵੇ, ਇਹਨੂੰ ਜ਼ਰੂਰਤ ਨਹੀਂ ਸੀ ਪੈਣੀ ਮੇਰੀ ਕੋਠੀ ਤੇ ਕਬਜ਼ਾ ਕਰਨ ਦੀ। ਹੁਣ ਇਹਨੂੰ ਪਤਾ ਬਈ ਮੈਂ ਤਾਂ ਆਉਣਾ ਨਹੀਂ ਹੈਗਾ, ਛੇ ਮਹੀਨੇ ਰਹਿਣਾ, ਚਾਰ ਪੰਜ ਮਹੀਨੇ ਵਾਪਸ ਚਲੇ ਚਲੇ ਜਾਣਾ। ਮੇਰੇ ਵੀ ਮੇਰੇ ਬੇਟੇ ਦੀ ਇਹ ਭੈਣ ਬਣੀ ਹੋਈ ਸੀ, ਰੱਖੜੀ ਬਣਾਈ ਆ, ਇਹਨੇ ਲੂਣ ਹਰਾਮ ਕੀਤਾ ਸਾਡਾ ਖਾ ਕੇ। ਤੇ ਸਾਨੂੰ ਮੈਂ ਇਹੀ ਬੇਨਤੀ ਕਰਦਾ ਭਗਵੰਤ ਮਾਨ ਨੂੰ ਤੇ ਸੀਐਮ ਸਾਹਿਬ ਨੂੰ ਤੇ ਕੁਲਦੀਪ ਧਾਲੀਵਾਲ ਨੂੰ ਕਿ ਮੇਰੇ ਕੋਠੀ ਇਹਨਾਂ ਕੋਲੋਂ ਮੇਰੀ ਮੇਰੀ ਕੋਠੀ ਛਡਵਾਈ ਜਾਵੇ। ਮੈਂ ਇਹਨਾਂ ਕੋਲੋਂ ਕੋਈ ਪੈਸਾ ਨਹੀਂ ਲਿਆ। ਸਾਰੇ ਇਹਨਾਂ ਨੇ ਜਿਹੜੇ ਕਾਗਜ਼ ਫੇਕ ਕਾਗਜ਼ ਕੀਤੇ ਹੋਏ ਆ, ਐਫੀਡੇਵਿਟ ਮੇਰੇ ਨਾਂ ਤੇ ਕਢਾਇਆ ਹੋਇਆ, ਉਹਦੇ ਗਲਤ ਸਾਈਨ ਕੀਤੇ ਹੋਏ ਨੇ, ਡੁਪਲੀਕੇਟ ਸਾਈਨ ਮੇਰੇ, ਮਤਲਬ ਜੋ ਕਿ ਰਲਦੇ ਹੀ ਨਹੀਂ ਹੈਗੇ। ਆਹ ਮੇਰੀ ਬੇਨਤੀ ਆ ਸਾਰਿਆਂ ਨੂੰ, ਇੱਧਰ ਭਾਈਆਂ ਨੂੰ ਵੀ ਆਪਣੀਆਂ।
ਨਛੱਤਰ ਸਿੰਘ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਮ ਅੱਜ ਮੇਰੇ ਦੋਸਤਾਂ ਮਿੱਤਰਾਂ ਨੇ ਮੈਨੂੰ ਕੋਈ ਲਿੰਕ ਭੇਜਿਆ ਵੀ ਤੇਰੇ ਖਿਲਾਫ ਪ੍ਰੈਸ ਕਾਨਫਰੰਸ ਹੋਈ ਆ, ਜਿਹਦੇ ਵਿੱਚ ਮੇਰਾ ਕੁਝ ਵੀ ਲੈਣਾ ਦੇਣਾ ਨਹੀਂ ਹੈਗਾ, ਇੱਕ ਇੱਕ ਪਰਸੈਂਟ ਵੀ ਲੈਣਾ ਦੇਣਾ ਨਹੀਂ ਹੈਗਾ। ਇਹ ਜਿਹੜਾ ਬੁੜਾ ਹੈਗਾ, ਇਹ ਚਾਰੇ ਪਾਸੇ ਕਰਤੂਤਾਂ ਇਹੀ ਕਰਦਾ ਫਿਰਦਾ। ਪਹਿਲਾਂ ਇਹਨੇ ਆਪਦੇ ਭਰਾ ਦੇ ਥਾਂ ਦੇ ਉੱਤੇ ਕੋਠੀ ਪਾਈ ਹੈ ਕਬਜ਼ਾ ਕਰਕੇ, ਜਿਹਦਾ ਆਲਰੇਡੀ ਇਹਦੇ ਉੱਤੇ ਕੇਸ ਚੱਲ ਰਿਹਾ, ਇਹਦੇ ਭਰਾ ਨੇ ਕੀਤਾ ਹੋਇਆ। ਤੇ ਇਹ ਕੋਠੀ ਹੈਗੀ ਆ ਰਾਏਕੋਟ ਰੋਡ ਤੇ। ਤੇ ਇਸ ਬੁੜੇ ਨੇ ਚੋਰੀ ਵਿਆਹ ਕਰਵਾ ਲਿਆ ਸੀਗਾ ਆਪਦੇ ਮੁੰਡੇ ਤੋਂ, ਤੇ ਚਾਰ ਮਹੀਨੇ ਬਾਅਦ ਪਤਾ ਲੱਗਿਆ, ਉਹ ਵੀ ਮੈਂ ਹੀ ਕੱਢ ਕੇ ਦਿੱਤਾ ਵੀ ਕਿਹਦੇ ਨਾਲ ਗੱਲਾਂ ਕਰਦਾ, ਮਤਲਬ ਉਹ ਸਾਰਾ ਕੁਝ A to Z address ਵਗੈਰਾ ਦੇ ਮੁੰਡੇ ਨੂੰ ਕਢਾ ਕੇ ਦਿੱਤਾ। ਤੇ ਇਹਨਾਂ ਦੇ ਆਪਸ ਦੇ ਵਿੱਚ ਪਿਓ ਪੁੱਤਾਂ ਦੀ ਲੜਾਈ ਵੀ ਹੋਈ ਸੀਗੀ ਇਸ ਮਸਲੇ ਤੇ। ਉਹ ਕਹਿੰਦਾ ਮੇਰੇ ਨਾਲ ਕੋਠੀ ਕਰਵਾ, ਇਹ ਕਹਿੰਦਾ ਮੈਂ ਨਹੀਂ ਕਰਵਾਉਣਾ। ਇਹਨਾਂ ਦਾ ਆਪਸ ਮੁੰਡੇ ਦਾ ਕਲੇਸ਼ ਪੈ ਗਿਆ ਸੀ ਇਹਦੇ ਮੁੰਡੇ ਨਾਲ। ਇਹ ਕਹਿੰਦਾ ਜਾਇਦਾਦ ਮੇਰੇ ਨਾਲ ਕਰਵਾ, ਉਹ ਕਹਿੰਦਾ ਮੈਂ ਨਹੀਂ ਕਰਵਾਉਣਾ, ਕਿਉਂਕਿ ਉਹਨੇ ਆਲਰੇਡੀ ਦੂਜਾ ਵਿਆਹ ਕਰਵਾ ਲਿਆ ਸੀਗਾ ਆਪਦੇ ਤੋਂ ਬਹੁਤ ਛੋਟੀ ਉਮਰ ਦੀ ਨਾਲ। ਤੇ ਉਹ ਜਿਹੜੀ ਲੇਡੀ ਸੀਗੀ ਤਾਂ ਉਹ ਕਹਿੰਦੀ ਸੀ ਕਿ ਮੈਂ ਕੈਨੇਡਾ ਜਾ ਕੇ ਤੇਰੀ ਨੂੰਹ ਨਾਲ ਨਹੀਂ ਰਹਿਣਾ, ਮੈਂ ਅਲੱਗ ਰਹੂੰਗੀ, ਤਾਂ ਮੈਨੂੰ ਅਲੱਗ ਘਰ ਚਾਹੀਦਾ। ਤਾਂ ਇਹਨੇ ਫਿਰ ਆਪਦੇ ਦੋਸਤ ਮਿੱਤਰ ਨਾਲ ਸਾਜ਼ਬਾਜ਼ ਹੋ ਕੇ ਇਹ ਕੋਠੀ ਚੌਂਕੀ ਮਾਨ ਦੇ ਸਰਪੰਚ ਸਾਹਿਬ ਨੂੰ ਡੀਡ ਕਰ ਲਈ ਸੀ ਉਹਨਾਂ ਨਾਲ। ਤੇ ਉਹ ਡੀਡ ਦਾ ਵੀ ਇਹਦੇ ਮੁੰਡੇ ਨੂੰ ਪਤਾ ਲੱਗ ਗਿਆ ਸੀਗਾ, ਤੇ ਫਿਰ ਇਹਨਾਂ ਦੇ ਆਪਸ 'ਚ ਫੇਰ ਮੈਂ ਮੈਂ ਤੂੰ ਤੂੰ ਹੋਈ ਸੀ। ਤਾਂ ਫਿਰ ਇਹਦੇ ਮੁੰਡੇ ਨੇ ਇੱਥੇ ਆ ਕੇ ਕਲੇਸ਼ ਕੀਤਾ ਵੀ ਤੂੰ ਕੋਠੀ ਕਿਉਂ ਵੇਚਦਾ ਇਹਦਾ। ਫਿਰ ਭੱਜ ਗਿਆ ਇਹ ਚੋਰੀ ਬਾਹਰ ਉਹਨਾਂ ਤੋਂ ਪੈਸੇ ਲੈ ਕੇ। ਉਹਨਾਂ ਨੇ ਫਿਰ ਇਹ ਤੇ ਕੇਸ ਕਰਤਾ ਵੀ ਪੈਸੇ ਲੈ ਕੇ ਬਾਹਰ ਭੱਜ ਗਿਆ, ਸਾਨੂੰ ਰਜਿਸਟਰੀ ਨਹੀਂ ਕਰਵਾਈ। ਉਹ ਕੇਸ ਦੇ ਦੋ ਤਿੰਨ ਤਰੀਕਾਂ ਆਲਰੇਡੀ ਪੈ ਚੁੱਕੀਆਂ। ਤੇ ਹੁਣ ਇਹ ਮੁੰਡੇ ਦਾ ਇਹਦਾ ਕੋਈ ਕਸੂਰ ਨਹੀਂ, ਮੈਂ ਮੁੰਡੇ ਦੇ ਫੇਵਰ ਦੇ ਵਿੱਚ ਆ। ਮੁੰਡੇ ਦਾ ਵਿਚਾਰਾ ਬੁੜੇ ਦੀਆਂ ਕਰਤੂਤਾਂ ਦਾ ਸ਼ਿਕਾਰ ਹੋ ਚੁੱਕਿਆ, ਬੁੜਾ ਕਰੈਕਟਰ ਦਾ ਵੀ ਬਹੁਤ ਵਧੀਆ ਨਹੀਂ ਹੈਗਾ।
ਤੇ ਜਿਹੜਾ ਇਹਦਾ ਮੁੰਡਾ ਵਾ, ਉਹਦੇ ਨਾਲ ਮੇਰੀ ਗੱਲਬਾਤ ਹੋਈ ਸੀ। ਮੈਂ ਇਹਨੂੰ ਕਿਹਾ ਸੀ, ਮੈਂ ਕੋਈ ਗੱਲ ਨਹੀਂ ਵੀ ਇਨਵੈਸਟੀਗੇਸ਼ਨ ਕਰੋ ਤੁਸੀਂ, ਕੋਈ ਗੱਲ ਨਹੀਂ ਵੀ ਬਾਅਦ ਚੋਂ ਬੈਠ ਕੇ ਗੱਲ ਕਰ ਲੈਂਦੇ। ਪਰ ਹੁਣ ਸਾਰੀ ਇਹ ਜਿਹੜੇ ਅਮ, ਕਰ ਰਿਹਾ, ਸਾਡੀ ਐਸਐਚਓ ਨਹੀਂ ਸੁਣ ਰਿਹਾ, ਸਾਡੇ ਡੀਐਸਪੀ ਨਹੀਂ ਸੁਣ ਰਿਹਾ, ਸਾਡੀ MLA ਨਹੀਂ ਸੁਣ ਰਿਹਾ। ਉਹ ਕਾਗਜ਼ਾਂ ਦੇ ਵਿੱਚ ਉਹ ਕਾਗਜ਼ਾਂ ਦੇ ਵਿੱਚ ਇਹਨਾਂ ਨੇ ਅਮਾਉਂਟ ਪਾਈ ਹੋਈ ਆ ਆਪਣੇ ਅਕਾਊਂਟਾਂ ਦੇ ਵਿੱਚ। ਉਹਨਾਂ ਕੋਲੇ ਵੀਡੀਓਜ਼ ਵਗੈਰਾ ਸਾਰਾ ਕੁਝ ਹੈਗਾ, ਪ੍ਰੂਫ ਹੈਗੇ ਨੇ। ਤੇ ਇਹ ਝੂਠ ਤੂਫਾਨ ਬੋਲ ਰਿਹਾ, ਕਹਿੰਦਾ ਮੈਂ ਇੱਥੇ ਹੈ ਨਹੀਂ ਸੀਗਾ। ਇਹ ਜਾਂਦਾ ਮਾਰਚ ਦੇ ਵਿੱਚ ਤੇ ਰਜਿਸਟਰੀ ਹੋਈ ਹੋਈ ਆ ਫਰਵਰੀ ਦੇ ਵਿੱਚ। ਚਲੋ ਉਹ ਅਦਾਲਤਾਂ ਦੇ ਕੰਮ ਨੇ, ਪ੍ਰੂਫ ਚੱਲਦੇ ਹੁੰਦੇ ਆ, ਉੱਥੇ ਕੋਈ ਕਹਾਣੀਆਂ ਤਾਂ ਚੱਲਦੀਆਂ ਨਹੀਂ ਹੁੰਦੀਆਂ। ਜੇ ਧੀ ਬਣਾ ਕੇ ਰੱਖਿਆ ਸੀ ਨਾ, ਤਾਂ ਫਿਰ ਧੀ ਵਾਲਿਆ ਸਿਸਟਮ ਰੱਖਣਾ ਸੀ। ਤੇ ਇਹ ਗਲਤ ਲੂਜ਼ ਮਤਲਬ ਕਰਨ ਲੱਗ ਗਿਆ ਸੀਗਾ। ਜਿਹੜੇ ਸੀਸੀਟੀਵੀ ਦੇ ਵਿੱਚ ਆ, ਦੋ ਨਹੀਂ, ਇਹਦੀਆਂ ਛੇ ਵੀਡੀਓਜ਼ ਨੇ ਅਹ ਜੋ ਸ਼ਰੇਆਮ ਦਿਖ ਰਿਹਾ ਕੌਣ ਲੇਡੀ ਆ, ਸਭ ਕੁਝ ਪਤਾ। ਮਤਲਬ ਹਜੇ ਤਾਂ ਚਲੋ ਪ੍ਰੈਸ ਰਿਪੋਰਟਰਾਂ ਕੋਲੇ ਹੈਗੀਆਂ ਨੇ, ਸਾਰਿਆਂ ਕੋਲੇ, ਬਟ ਉਹਨਾਂ ਨੇ ਰਿਲੀਜ਼ ਹੀ ਦੋ ਤਿੰਨ ਕੀਤੀਆਂ ਨੇ। ਤੇ ਇਹਦੀਆਂ ਹਰਕਤਾਂ ਸਾਰੀਆਂ ਕੈਦ ਨੇ ਉਹਨਾਂ ਦੇ ਵਿੱਚ। ਕਿਹੜੇ ਕਿਸਮ ਦਾ ਬੁੜਾ ਇਹ, ਪਿਓ ਬਣਨ ਦੇ ਯੋਗ ਆ ਕਿ ਨਹੀਂ ਯੋਗ, ਉਹ ਵੀ ਸਾਰਾ ਕੁਝ ਪਤਾ ਲੱਗ ਰਿਹਾ ਹੈ। ਬਾਕੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੇਰਾ ਕਿਸੇ ਨਾਲ ਕੋਈ ਲੇਖਾ ਦੇਖਾ ਨਹੀਂ, ਨਾ ਇਹਦੇ ਨਾਲ ਕੋਈ ਲੇਖਾ ਦੇਖਾ, ਨਾ ਜਿਨ੍ਹਾਂ ਨੇ ਕੋਠੀ ਖਰੀਦੀ ਆ ਉਹਨਾਂ ਨਾਲ ਕੋਈ ਲੇਖਾ ਦੇਖਾ। ਇਹ ਜਾਣਨ, ਉਹ ਜਾਣਨ। ਇਹੀ ਝੂਠੇ ਵਿਆਹ ਕਰਾ ਕੇ ਵੇਚਦਾ ਫਿਰਦਾ ਤੇ ਮੁੰਡੇ ਨੂੰ ਪਤਾ ਲੱਗ ਗਿਆ, ਹੁਣ ਹੁਣ ਆਹ ਚੀਜ਼ਾਂ ਕਰਦਾ ਫਿਰਦਾ। ਤੇ ਬਸ ਮੈਂ ਇੰਨਾ ਹੀ ਕਹਿਣਾ ਸੀ। ਤੇ ਜੇ ਮੇਰਾ ਇੱਕ ਪਰਸੈਂਟ ਵੀ ਕੋਈ ਲਿੰਕ ਜਾਂ ਕੋਈ ਵੀ ਪ੍ਰੂਫ ਇਹ ਦਿੰਦਾ ਵਾ ਵੀ ਜੇ ਇਹ ਇਸ ਵਿੱਚ ਮੇਰੀ ਕੋਈ ਇਨਵੋਲਵਮੈਂਟ ਹੈਗੀ ਆ, ਤਾਂ ਮੈਂ ਦੇਣਦਾਰ ਹਾਂ। ਸਤਿ ਸ਼੍ਰੀ ਅਕਾਲ ਜੀ।